ਪੰਜਾਬ ਦੇ ਪ੍ਰਵਾਸੀਆਂ ਨੂੰ ਲੈ ਕੇ ਸੀਐਮ ਮਾਨ ਦਾ ਆ ਗਿਆ ਵੱਡਾ ਬਿਆਨ ਹੈ ਕਿਹਾ ਮੈਂ ਕਿਸੇ ਨੂੰ ਆਉਣ ਤੋਂ ਰੋਕ ਨਹੀਂ ਸਕਦਾ ਪੰਜਾਬ ਦੇ ਪ੍ਰਵਾਸੀਆਂ ਦੇ ਖਿਲਾਫ ਵੀ ਦੌਰ ਮਤੇ ਪਏ ਆ ਕਈ ਕਿ ਡਰਾਮਾ ਐਸੀਆਂ ਵਾਪਰੀਆਂ ਜਿਨ੍ਹਾਂ ਨੂੰ ਲੈ ਕੇ ਪ੍ਰਵਾਸੀਆਂ ਤੇ ਉੱਤੇ ਜਿਹੜੇ ਆ ਸਵਾਲ ਹੋਏ ਪੂਰੀ ਦੁਨੀਆ ਤੇ ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਚੱਲੀ ਜਾਂਦਾ ਹੈ ਕਿ ਇੰਗਲੈਂਡ 'ਚ ਬੜੇ-ਬੜੇ ਮਜਾਰੇ ਹੋਏ ਨੇ ਆਸਟ੍ਰੇਲੀਆ 'ਚ ਬਹੁਤ ਵੱਡੇ-ਵੱਡੇ ਹੋਏ ਨੇ ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਆਏ ਨੇ ਇਮੀਗ੍ਰੈਂਟਸ ਅਮਰੀਕਾ ਚ ਟ੍ਰਾਂਟੋ ਚ ਤਾਂ ਲੜਾਈ ਹੋਈ ਹੈ ਪਰसों ਸੋ ਇਹ ਪੂਰੀ ਦੁਨੀਆ ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ ਰੋਜ਼ਗਾਰ ਘਟ ਗਏ ਹੁਣ ਹਰੇਕ ਕਹਿੰਦਾ ਜੀ ਕਿ ਇਹ ਇੰਨਾ ਕਰਕੇ ਸਾਡਾ ਰੋਜ਼ਗਾਰ ਜਾਂਦਾ ਪਰ ਇਹ ਆ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਪਰ ਜਿਬ ਲਾਅਨ ਆਰਡਰ ਨੂੰ ਕੋਈ ਕੋਈ ਇੱਕ ਬੰਦਾ ਖਰਾਬ ਕਰ ਰਿਹਾ ਹੁਣ ਸਖਤ ਸਜ਼ਾ ਦੇਵਾਂਗੇ ਫਿਰ ਦਾ ਮਤਲਬ ਇਹ ਇੰਨਾ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ ਰਾਏਪੁਰ ਛਤੀਸਗੜ੍ਹ ਦੀ ਰਾਜਧਾਨੀ ਕੋਲਕਾਤਾ ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ ਖਲ ਨੂੰ ਉਹ ਕਹਿ ਦੇਣਗੇ ਇਧਰ ਨੂੰ ਕੱਢਦੇ ਆ ਸੀ ਇਹਨਾਂ ਨੂੰ ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਦੀ ਨਾ ਪ੍ਰਵਾਸੀਆਂ ਦੇ ਖਿਲਾਫ ਵੀ ਤੌਰ ਤੇ ਮਤੇ ਪਏ ਆ ਕਈ ਕਿ ਡਰਾਮਾ ਐਸੀਆ ਵਾਪਰੀ ਹੈ ਜਿਨ੍ਹਾਂ ਨੂੰ ਲੈ ਕੇ ਪ੍ਰਵਾਸੀਆਂ ਤੇ ਉੱਤੇ ਜਿਹੜੇ ਆ ਸਵਾਲ ਰਹੇ ਪੂਰੀ ਦੁਨੀਆ ਤੇ ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਚੱਲੀ ਜਾਂਦਾ ਹੈ ਕਿ ਇੰਗਲੈਂਡ ਚ ਬڑے-ਵੱਡੇ ਮਜਾਰੇ ਹੋਏ ਨੇ ਆਸਟ੍ਰੇਲੀਆ 'ਚ ਬਹੁਤ ਵੱਡੇ-ਵੱਡੇ ਹੋਏ ਨੇ ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਆਏ ਨੇ ਇਮੀਗ੍ਰੈਂਟਸ ਅਮਰੀਕਾ 'ਚ ਟੋਰਾਂਟੋ 'ਚ ਤਾਂ ਲੜਾਈ ਹੋਈ ਹੈ ਪਰसों ਸੋ ਇਹ ਪੂਰੀ ਦੁਨੀਆ 'ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ ਰੋਜ਼ਗਾਰ ਘਟ ਗਏ ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਪਰ ਇਹ ਆ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਪਰ ਜਿਬ ਲੋਨ ਆਰਡਰ ਨੂੰ ਕੋਈ ਕੋਈ ਇੱਕ ਬੰਦਾ ਖਰਾਬ ਕਰ ਰਿਹਾ ਹਾਂ ਸਖਤ ਸਜ਼ਾ ਦੇਵਾਂਗੇ ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ ਰਾਏਪੁਰ ਛਤੀਸਗੜ੍ਹ ਦੀ ਰਾਜਧਾਨੀ ਕੋਲਕਾਤਾ ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ ਖਲ ਨੂੰ ਉਹ ਕਹਿ ਦੇਣਗੇ ਇਧਰੋਂ ਕੱਢਦੇ ਆ ਸੀ ਇਹਨਾਂ ਨੂੰ ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਦੀ